ਪ੍ਰਤਾਪ ਵੀਰੇ, ਮੈਂ ਆ ਗੱਡੀ ਘਰੋਂ ਕੱਢਦਾ ਨਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਲਜੀਤ ਸਿੰਘ, ਪਿੰਡ ਸੋਹਣਗੜ੍ਹ ਰੱਤੇ ਵਾਲੇ ਤੋਂ।
ਦਿਲਪ੍ਰੀਤ ਸਿੰਘ ਸੋਹਣਗੜ੍ਹ ਰੱਤੇ ਵਾਲੇ ਤੋਂ।
ਆਹ ਗੱਡੀ ਆ ਆਪਣੀ, ਇਹ ਗੁਰੂ ਹਰਸਹਾਏ ਆਪਾਂ ਕੰਮ ਤੇ ਲਾਈ ਸੀਗੀ। ਇਹਦਾ ਕੀਤਾ ਆਪਾਂ ਡੈਂਟਿੰਗ ਪੇਂਟਿੰਗ ਦਾ ਕੰਮ, ਠੀਕ ਹੈ ਜੀ। ਤੇ ਚੈੱਕ ਕਰ ਲਓ ਤੁਸੀਂ ਗੱਡੀ ਦੀ ਕੰਡੀਸ਼ਨ। ਕੰਮ ਤਾਂ ਬਾਈ ਹੋਰਾਂ ਨੇ ਬਹੁਤ ਸੋਹਣਾ ਕੀਤਾ, ਚੰਗਾ ਕੀਤਾ, ਪਰ ਕੋਈ ਨਾ ਕੋਈ ਨਾ ਕਮੀ ਰਹਿ ਜਾਂਦੀ ਹੁੰਦੀ ਕੰਮ ਦੇ ਵਿੱਚ।
ਕੰਮ ਬਾਈ ਹੋਰਾਂ ਨੇ ਬਹੁਤ ਕੀਤਾ, ਠੀਕ ਆ, ਬਹੁਤ ਵਧੀਆ ਵੀ ਕੀਤਾ ਕੰਮ, ਪਰ ਉਹਨਾਂ ਨੇ ਨਾ ਇੱਕ ਗੱਲ ਫੁੱਦੂ ਲਾਇਆ ਆ।
ਚੈੱਕ।
ਉਹਨਾਂ ਦਾ ਹੈਗਾ ਠੱਗੀ ਮਹਿਕਮਾ, ਠੀਕ ਆ। ਸਾਡਾ ਉਹਨਾਂ ਨੇ ਫਲੈਸ਼ਰ ਸਾੜਤਾ ਡਿੱਕ ਦਾ ਪਾਣੀ ਪੂਣੀ ਪਾ ਕੇ, ਇਸ ਕਾਰਨ ਉਹਨਾਂ ਨੂੰ ਡਿੱਕ ਸਾੜਿਆ। ਉਹਨਾਂ ਨੂੰ ਫੋਨ ਲਾਇਆ, ਕੋਈ ਪੇਮੈਂਟ ਦੀ ਪੇਮੈਂਟ ਦੀ ਨਹੀਂ ਹੋਈ। ਪੇਮੈਂਟ ਅਸੀਂ ਸਾਰਿਆਂ ਨੂੰ ਪਹਿਲਾਂ ਪਾਤੀ, ਠੀਕ ਆ। ਇਹਨਾਂ ਨੇ ਤਾਂ ਵੀ ਸਾਡੇ ਨਾਲ ਫੁੱਦੂ ਖਿੱਚਿਆ ਮੁੰਡੇ ਬੰਦਿਆਂ ਨੇ। ਇਹ ਠੱਗੀ ਮਹਿਕਮਾ, ਇਸ ਲਈ ਇਹਨਾਂ ਕੋਲੇ ਨਾ ਜਾਇਆ ਜਾਵੇ। ਇਹਨਾਂ ਨੇ ਸਾਡਾ ਫਲੈਸ਼ਰ ਵੀ ਸਾੜਤਾ ਤੇ ਇੰਡੀਕੇਟਰ ਵੀ ਸਾੜਤੇ, ਸਾਰਾ ਕੁਝ ਸਾੜਿਆ ਆ।
ਗੱਡੀ ਦੇ ਪੈਸੇ ਬਈ ਰੰਗ ਕਰਾਉਣੀ ਸੀਗੀ ਗੱਡੀ, ਪੇਂਟ ਕਰਾਈ ਆ।
ਇਸ ਕਾਰਨ ਅਸੀਂ ਦੂਰੀ ਵਾਰ ਗੱਡੀ ਲਾਏ ਆ ਕੰਮ ਕਰਾਉਣ ਵਾਸਤੇ।
ਇੱਕ ਮਿੰਟ।
ਪਲੀਜ਼ ਇਹੀ ਆ ਤੁਹਾਡੇ ਬੇਨਤੀ ਹੈ ਕਿ ਇਹਨਾਂ ਠੱਗੀ ਮਹਿਕਮੇ ਕੋਲੇ ਨਾ ਜਾਓ ਪਲੀਜ਼, ਇਹੀ ਗੱਲ ਆ ਬਸ ਸਾਡੀ। Okay bye.
ਗੱਡੀ ਦਾ ਕੰਮ ਲਾਈ ਸੀ ਗੱਡੀ, ਕਹਿੰਦੇ ਸੀ ਵੀਹਾਂ ਦਿਨਾਂ 'ਚ ਗੱਡੀ ਦੇ ਦਾਂਗੇ।
ਨਹੀਂ ਨਹੀਂ, ਉਹ ਬੰਦੇ ਹੋਰ ਆਏ ਆ, ਉਹ ਭੈਣ ਦੀ
ਤਿੰਨ ਮਹੀਨੇ ਗੱਡੀ ਖੜੀ ਰਹੀ ਆ। ਗੱਡੀ ਦਾ ਜਿਹੜਾ ਬਾਹਰੋਂ ਦਾ ਗੱਡੀ ਬਹੁਤ ਸੋਹਣੀ ਕੀਤੀ, ਪਰ ਅੰਦਰੋਂ ਕੰਮ ਜਮਾਂ ਬੇਕਾਰ ਕਰਤਾ ਉਹਨਾਂ ਨੇ, ਠੀਕ ਆ।
ਨਾਲੇ ਕੋਈ ਰੁਪਿਆ ਘੱਟ ਨਹੀਂ ਬਈ, ਨਾਲੇ ਬੰਦਾ ਵੀ ਸਾਡਾ ਰੇਟ ਚੱਲਦਾ
ਕੋਈ ਕੇਅਰ ਨਹੀਂ ਕੀਤੀ ਗੱਡੀ ਦੀ। ਤੇ ਆਹ ਨਾ ਅਸੀਂ ਉੱਥੋਂ ਗੱਡੀ ਤੋਰੀ ਗੁਰੂ ਸੌਂ ਤੇ ਆ ਚੈੱਕ ਕਰੋ ਤੁਸੀਂ ਮਾੜਾ ਜਿਹਾ, ਆਹ ਇਹਦੇ 'ਚ ਪਲੇਟਾਂ ਨਾ ਇਹ ਖਰਾਬ ਹੋਣਗੀਆਂ ਖੜੀ ਖੜੀ ਦੀਆਂ, ਪਤਾ ਨਹੀਂ ਕਿਸ ਤਰ੍ਹਾਂ। ਅਸੀਂ ਗੱਡੀ ਧਵਾਈ ਉਹਨਾਂ ਤੋਂ, ਠੀਕ ਆ। ਗੱਡੀ ਧਵਾਉਣ ਤੋਂ ਬਾਅਦ ਪਤਾ ਨਹੀਂ ਇਹੋ ਜਿਹੀ ਕੀ ਗੱਲ ਹੋਈ, ਉਹਨਾਂ ਨੇ ਜਿਹੜਾ ਸਾਡਾ ਡਿੱਕ ਸੀਗਾ ਛੇ ਤੋਂ ਸੱਤ ਹਜ਼ਾਰ ਰੁਪਏ ਦਾ ਡਿੱਕ ਸੀਗਾ, ਟੱਚ ਸੀਗਾ ਉਹ, ਤੁਹਾਨੂੰ ਦਿਖਾ ਦਿੰਨੇ ਆ, ਉਹ ਉਹਨਾਂ ਨੇ ਸਾੜਤਾ, ਠੀਕ ਆ।
ਮੈਂ ਆਪਣਾ ਬਾਈ ਖਰਚਾ ਹੋਇਆ ਜਾਂਦਾ, ਵੀਡੀਓ ਬਣਾਈ ਜਾਂਦਾ
ਉਹਦੀ ਸਾਡੀ ਕੋਈ ਸੁਣਵਾਈ ਨਹੀਂ ਹੈਗੀ, ਠੀਕ ਆ। ਤੇ ਆਹ ਕੰਮ ਸੋਹਣਾ ਕੀਤਾ, ਪਰ ਕਦੇ ਨਾ ਕਦੇ ਕਮੀ ਰਹਿ ਜਾਂਦੀ। ਜਿਵੇਂ ਇੱਥੇ ਦੇਖੋ ਟੇਪ ਲੱਗੀ ਆ, ਠੀਕ ਆ। ਅਸੀਂ ਅੱਕ ਕੇ ਗੱਡੀ ਉਹਨਾਂ ਤੋਂ ਲੈ ਕੇ ਆਂਦੀ ਆ, ਠੀਕ ਆ। ਤੇ ਹੁਣ ਅਸੀਂ ਲਿਆਂਦੀ ਆ ਜਲਾਲਾਬਾਦ ਬਾਈ ਕੋਲ ਗੱਡੀ। ਤੇ ਆਹ ਆਈਟਮ ਦੇਖ ਲਓ, ਆਹ ਘੱਟੋ ਘੱਟ ਵੀ ਛੇ ਹਜ਼ਾਰ ਦਾ ਪ੍ਰੋਜੈਕਟ ਆ, ਠੀਕ ਆ। ਛੇ ਹਜ਼ਾਰ ਤੋਂ ਸੱਤ ਹਜ਼ਾਰ ਦੇ ਵਿੱਚ ਇਹ ਅੰਦਰੋਂ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕਿਵੇਂ ਹੋਇਆ ਇਹ ਦਿੱਤਾ,
ਬਈ, ਕੋਈ ਸਮਾਨ ਚੇਂਜ ਕਰਤਾ ਉਹਨਾਂ ਨੇ, ਇੰਨਾ ਨਹੀਂ ਪਤਾ ਇਸ ਦੀ ਗੱਡੀ ਦੀਆਂ ਬ੍ਰੇਕਾਂ ਵੀ ਫੇਲ ਹੋ ਗਈਆਂ ਸੀ, ਠੀਕ ਆ।
ਤੇ ਇਹ ਡਿੱਕ ਜਮਾਂ ਖਰਾਬ ਹੋ ਗਿਆ। ਤੇ ਤਾਰਾਂ ਤੂਰਾਂ ਕੋਈ ਪਤਾ ਨਹੀਂ ਕਿੱਥੇ, ਠੀਕ ਆ। ਆਹ ਪਲੇਟਾਂ ਡੰਡੀਆਂ ਸੀ ਵਿੱਚ ਪਾਉਣੀਆਂ, ਇਹ ਅਸੀਂ ਆਪਦੀਆਂ ਆਪ ਪਾਈਆਂ ਲੈ ਕੇ, ਠੀਕ ਆ। ਹੁਣ ਜਲਾਲਾਬਾਦ ਆਏ ਆ ਬਾਈ ਕੋਲੇ, ਉੱਥੇ ਕੰਮ ਸ਼ੁਰੂ ਕੀਤਾ।
ਪਲੀਜ਼ ਪਲੀਜ਼ ਉਹਨਾਂ ਨੇ ਨਾ ਸਾਡੀਆਂ ਬ੍ਰੇਕਾਂ ਵੀ ਗੱਡੀ ਦੀਆਂ ਚੇਂਜ ਕਰਤੀਆਂ।
ਤੇ
ਅਸੀਂ ਗੱਡੀ ਸਾਡੀ ਸੌ ਤੇ ਆ ਰਹੀ ਸੀ, ਗੱਡੀ ਬਹੁਤ ਔਖੀ ਰੁਕੀ। ਇਸ ਕਰਕੇ ਇਹੀ ਤੁਹਾਡੇ ਕੋਲੇ ਬੇਨਤੀ ਆ ਵੀ ਉਹਨਾਂ ਕੋਲੇ ਨਾ ਜਾਓ। ਉਹਨਾਂ ਨੇ ਸਾਡਾ ਗੱਡੀ ਦਾ ਸਮਾਨ ਵੀ ਚੇਂਜ ਕਰਤਾ। ਅਸੀਂ ਮਰ ਜਾਣਾ ਸੀ, ਅੱਜ ਬਚ ਗਏ ਆ। ਮੈਂ, ਹਰਪ੍ਰੀਤ ਸਿੰਘ ਸੰਧੂ ਤੇ ਬਲਜੀਤ ਸਿੰਘ ਗਿੱਲ ਪਹੁੰਚ ਗਏ ਆ ਔਰ ਬਾਈ ਕੰਮ ਕਰ ਰਿਹਾ ਸਾਡਾ ਬਹੁਤ ਵਧੀਆ, ਬਹੁਤ ਵਧੀਆ ਭਰਾ ਆਪਣਾ।
Okay, bye, love you.
ਠੀਕ ਹੈ ਜੀ, ਤੁਹਾਨੂੰ ਅਗਲੀ ਅਪਡੇਟ ਦੇਵਾਂਗੇ। ਸਾਡੇ ਪੇਜ ਨੂੰ ਕਰ ਲਿਓ ਫੋਲੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਅਸੀਂ ਪੂਰੀ ਡੰਡ ਲਾਉਣੀ ਉਹਨਾਂ ਕੋਲ ਜਾ ਕੇ, ਵੀਡੀਓ ਬਣਾਉਣੀ ਆ ਬਈ ਆਹ ਵੀਡੀਓ ਅਸੀਂ ਪਾਉਣੀ ਆ ਤੁਹਾਡੇ ਤੇ, ਠੀਕ ਆ। ਜਾਂ ਸਾਡਾ ਵੀ ਬਿੱਲ ਬਿੱਲ ਨਹੀਂ ਬਣਾ ਕੇ ਦਿੱਤਾ, ਪੈਸੇ ਪਹਿਲਾਂ ਦਿੱਤੇ ਗਏ ਆ, ਕੋਈ ਪੈਸਿਆਂ ਦਾ ਹਿਸਾਬ ਕਿਤਾਬ ਨਹੀਂ ਹੈਗਾ ਅਜੇ। ਤੇ ਅਗਲੀ ਅਪਡੇਟ ਤੁਹਾਨੂੰ ਦੇਵਾਂਗੇ। ਧੰਨਵਾਦ ਜੀ।